ਖਾ ਰੁੱਖੀ ਨੀ, ਮੈਂ ਅੱਕਿਆ ਖਾ ਖਾ ਰੁੱਖੀ ਨੀ, ਰੂਹ ਥੰਧੇ ਤਾਈਂ ਭੁੱਖੀ ਨੀ। ਦੋ ਕੁ ਦਿਨਾਂ ਦੀ ਜ਼ਿੰਦਗਾਨੀ ਤੂੰ ਐਵੇਂ ਨਾ ਤਰਸਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ ਚ ਭੋਰਾ ਪਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ ਚ ਭੋਰਾ ਪਾਇਆ ਕਰ।
ਬੜਾ ਖਾ ਲਿਆ ਰੱਜ ਹੰਢਾ ਲਿਆ ਵੇ, ਹੱਡਾਂ ਨੂੰ ਰੋਗ ਨੇ ਖਾ ਲਿਆ ਵੇ। ਬੜਾ ਖਾ ਲਿਆ ਰੱਜ ਹੰਢਾ ਲਿਆ ਵੇ, ਹੱਡਾਂ ਨੂੰ ਰੋਗ ਨੇ ਖਾ ਲਿਆ ਵੇ। ਹੱਡ ਗੋਡੇ ਤੁਰਨੋਂ ਰਹਿ ਗਏ ਨੇ, ਡੰਗ ਟਪਾਉਣੀ ਆ। ਹੁਣ ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ। ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ।
ਉਹ ਕਦੇ ਚੂਰੀ ਕੁੱਟ ਖਵਾਉਂਦੀ ਸੀ, ਨਾਲ ਸ਼ੱਕਰ ਘਿਓ ਵੀ ਪਾਉਂਦੀ ਸੀ। ਕਦੇ ਚੂਰੀ ਕੁੱਟ ਖਵਾਉਂਦੀ ਸੀ, ਨਾਲ ਸ਼ੱਕਰ ਘਿਓ ਵੀ ਪਾਉਂਦੀ ਸੀ। ਮੈਂ ਤਰਸਿਆ ਤੇਰੇ ਪਕਵਾਨਾਂ ਨੂੰ, ਤੂੰ ਦੁੱਧ 'ਚ ਸੇਵੀਆਂ ਪਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ 'ਚ ਭੋਰਾ ਪਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ 'ਚ ਭੋਰਾ ਪਾਇਆ ਕਰ।
ਮੈਨੂੰ ਡਾਕਟਰ ਨੇ ਸਮਝਾਇਆ ਸੀ, ਤੈਨੂੰ ਅਟੈਕ ਜਦੋਂ ਦਾ ਆਇਆ ਸੀ। ਮੈਨੂੰ ਡਾਕਟਰ ਨੇ ਸਮਝਾਇਆ ਸੀ, ਤੈਨੂੰ ਅਟੈਕ ਜਦੋਂ ਦਾ ਆਇਆ ਸੀ। ਖਾਣੇ ਦਾ ਲਾਲਚ ਨਹੀਂ ਕਰਨਾ, ਖਾਣੇ ਦਾ ਲਾਲਚ ਨਹੀਂ ਕਰਨਾ, ਚਾਹ ਫਿੱਕੀ ਤੈਨੂੰ ਪਿਆਉਣੀ ਆ। ਹੁਣ ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ। ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ।
ਦੱਸ ਰੱਖਾਂ ਕਿੱਥੇ ਲੁਕੋ ਕੇ ਨੀ, ਚੋਰੀ ਚੌਂਕੀਆਂ ਰੋਕੇ ਨੀ। ਦੱਸ ਰੱਖਾਂ ਕਿੱਥੇ ਲੁਕੋ ਕੇ ਨੀ, ਚੋਰੀ ਚੌਂਕੀਆਂ ਨੀ। ਤੂੰ ਭੁੱਲੀ ਰਸਮ ਰਵਾਜਾਂ ਨੂੰ, ਤੂੰ ਭੁੱਲੀ ਰਸਮ ਰਵਾਜਾਂ, ਦੱਸ ਮੈਨੂੰ ਦੇਗ ਬਣਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ 'ਚ ਭੋਰਾ ਪਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੁਰੇ ਘਿਓ ਦਾਲ 'ਚ ਭੋਰਾ ਪਾਇਆ ਕਰ।
ਕਿਉਂ ਐਵੇਂ ਜੀਭ ਲਲਚਾਵੇਂ ਵੇ, ਪਹਿਲਾਂ ਰੁੱਗ ਗੋਲੀਆਂ ਖਾਵੇਂ ਵੇ। ਕਿਉਂ ਐਵੇਂ ਜੀਭ ਲਲਚਾਵੇਂ ਵੇ, ਪਹਿਲਾਂ ਰੁੱਗ ਗੋਲੀਆਂ ਖਾਵੇਂ ਵੇ। ਜਿਵੇਂ ਰਹਿੰਦੀ ਹੋਵੇ ਜਿੰਦ ਸੌਖੀ, ਮੈਂ ਵੀ ਤਾਂ ਝੱਟ ਲਿਖਾਉਣੀ ਆ। ਹੁਣ ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ। ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ।
ਗੱਲ 16 ਆਨੇ ਸੱਚ ਕੁੜੇ, ਗਈ ਸਿੱਧੂ ਨੂੰ ਹੈ ਜੱਜ ਕੁੜੇ। ਗੱਲ 16 ਆਨੇ ਸੱਚ ਕੁੜੇ, ਗਈ ਸਿੱਧੂ ਨੂੰ ਹੈ ਜੱਜ ਕੁੜੇ। ਆਖਿਆ ਕਰ ਪੁੱਤ ਪੋਤੇ ਨੂੰ, ਆਖਿਆ ਕਰ ਪੁੱਤ ਪੋਤੇ ਨੂੰ ਨਾ ਬਰਗਰ ਸ਼ਰਗਰ ਖਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੋਰੇ ਘਿਓ ਦਾਲ ਚ ਭੋਰਾ ਪਾਇਆ ਕਰ। ਕੀ ਲੋੜ ਆ ਗਿਆ ਬਿਸ਼ਨ ਕੋਰੇ ਘਿਓ ਦਾਲ ਚ ਭੋਰਾ ਪਾਇਆ ਕਰ।
ਘੱਟ ਖਾਈਏ ਸਿਹਤ ਬਣਾਈਏ ਵੇ, ਐਵੇਂ ਨਾ ਜ਼ਹਿਰਾਂ ਖਾਈਏ ਵੇ। ਘੱਟ ਖਾਈਏ ਸਿਹਤ ਬਣਾਈਏ ਵੇ, ਐਵੇਂ ਨਾ ਜ਼ਹਿਰਾਂ ਖਾਈਏ ਵੇ। ਘੱਟ ਕਰਦੇ ਮਿਰਚ ਮਸਾਲੇ ਨੂੰ, ਘੱਟ ਕਰਦੇ ਮਿਰਚ ਮਸਾਲੇ ਨੂੰ, ਮੈਂ ਨੂਣ ਵੀ ਸਮਝਾਉਣੀ ਆ। ਹੁਣ ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ। ਮੈਂ ਵੀ ਤਾਂ ਗੁਰਦੇਵ ਸਿਆਂ ਸ਼ੂਗਰ ਦਾ ਟੀਕਾ ਲਾਉਣੀ ਆ।
ਆ ਗਿਆ ਬਿਸ਼ਨ ਕੋਰੇ ਘਿਓ ਦਾਲ ਚ ਭੋਰਾ ਪਾਇਆ ਕਰ।
ਮੈਂ ਵੀ ਤਾਂ ਗੁਰਦੇਵ ਸਿਆਂ ਬੋਲਿਆ ਸ਼ੂਗਰ ਦਾ ਟੀਕਾ ਲਾਉਣੀ ਆ।
ਹੈਗਾ। ਚਲੋ ਕੋਈ
ਆ ਵੰਡਦੇ ਭਾਈ ਚੂਰਨ ਦੀਆਂ ਗੋਲੀਆਂ, ਇਹ ਚੂਰਨ ਦੀਆਂ ਗੋਲੀਆਂ ਵੰਡਦਾ ਹੁੰਦਾ।
ਅੱਜ ਸਾਡੇ ਕ੍ਰਾਂਤੀਕਾਰੀ
ਬੋਲੋ ਵੀ, ਸੁਣੋ ਥੋੜਾ ਜਿਹਾ।
ਥੋੜੇ, ਹਾਂਜੀ।
ਕ੍ਰਾਂਤੀਕਾਰੀ ਸਾਥੀ ਕਹਿ ਸਕਦੇ, ਸੱਤ ਬਜ਼ੁਰਗ ਨੇ ਵੈਸੇ ਤਾਂ ਆਪਣੇ, ਹੁਣ ਵੱਡੇ ਸੀ ਆਪਣੇ ਤੋਂ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਉਹਨਾਂ ਦੀ ਅੱਜ ਦਿਨ ਹੈਗਾ ਤੇ ਉਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਇੱਕ ਗੱਲ ਕਹਿਣੀ ਚਾਹੂੰਗਾ ਵੀ ਜਿਹੜਾ ਉਹਨਾਂ ਨੇ ਨਾ ਇਕੱਠੇ ਹੋ ਕੇ ਸ਼ਹੀਦੀ ਪ੍ਰਾਪਤ ਕੀਤੀ ਆ, ਤੇ ਉਹ ਮਤਲਬ ਉਹਨਾਂ ਦੀ ਜੋ ਸੋਚ ਸੀ ਕ੍ਰਾਂਤੀਕਾਰੀਆਂ ਦੀ ਉਸ ਸਮੇਂ, ਜਿਹਨੂੰ ਅਸੀਂ ਜੇ ਯਾਦ ਕਰਦੇ ਹਾਂ ਤਾਂ ਉਹਨਾਂ ਦੀ ਸੋਚ ਨੂੰ ਵੀ ਸਾਨੂੰ ਸਮਝਣਾ ਪਊਗਾ ਵੀ ਉਹਨਾਂ ਦੀ ਸੋਚ ਕੀ ਸੀ। ਉਹਦੇ ਵਿੱਚ ਕੀ ਸੀਗਾ ਵੀ ਭਾਈਚਾਰਕ ਸਾਂਝ ਸੀਗੀ, ਜਿਹੜੀ ਵੱਡੀ ਗੱਲ ਆ, ਸਭ ਤੋਂ ਸੋਚਣ ਵਾਲੀ ਆ। ਜੇ ਅਸੀਂ ਭਗਤ ਸਿੰਘ ਨੂੰ ਯਾਦ ਕਰਦੇ ਹਾਂ, ਉਹਦੇ ਨਾਲ ਰਾਜਗੁਰੂ ਨੂੰ ਵੀ ਯਾਦ ਕਰ ਰਹੇ ਹਾਂ, ਉਹਦੇ ਨਾਲ ਅਸੀਂ ਸੁਖਦੇਵ ਥਾਪਰ ਨੂੰ ਵੀ ਯਾਦ ਕਰਦੇ ਹਾਂ, ਉਨੇ ਹੀ ਮਤਲਬ ਸਭ ਦਾ ਬਰਾਬਰ ਬਰਾਬਰ ਹੀ ਉਹਨਾਂ ਦਾ ਰੋਲ ਸੀਗਾ ਜਾਂ ਇੱਕ ਦੂਜੇ ਤੋਂ ਥੋੜਾ ਮੋਟਾ ਉੱਪਰ ਨੀਚੇ ਸੀ। ਤਾਂ ਜਿੱਥੇ ਅਸੀਂ ਊਧਮ ਸਿੰਘ ਨੂੰ ਯਾਦ ਕਰਦੇ ਹਾਂ, ਉੱਥੇ ਅਸੀਂ ਬਟੁਕੇਸ਼ਵਰ ਦੱਤ ਜਾਂ ਮਤਲਬ ਕਿ ਸੀਗਾ ਆਪਣਾ ਆਜ਼ਾਦ ਸੀਗਾ, ਚੰਦਰ ਸ਼ੇਖਰ ਜਾਂ ਇਦਾਂ ਦੇ ਮਤਲਬ ਕਿ ਕ੍ਰਾਂਤੀਕਾਰੀ ਸੀ। ਜਿੰਨੇ ਮਤਲਬ ਕਿ ਸਰਦਾਰ ਸਿੱਖ ਸੀਗੇ, ਉਹਦੇ ਵਿੱਚ ਓਨੇ ਜ਼ਿਆਦਾ ਹਿੰਦੂ ਤੇ ਮਤਲਬ ਕਿ ਹੋਰ ਜਾਤਾਂ ਦੇ ਬੰਦੇ, ਧਰਮਾਂ ਦੇ ਬੰਦੇ ਵੀ ਸੀ ਆਪਣੇ। ਉਹਨਾਂ ਦੀ ਭਾਈਚਾਰਕ ਸਾਂਝ ਸੀ, ਉਹਨਾਂ ਨੇ ਮਿਲ ਕੇ ਇਸ ਦੇਸ਼ ਨੂੰ ਆਜ਼ਾਦੀ ਦਿਲਾਉਣ ਦੀ ਕੋਸ਼ਿਸ਼ਾਂ ਕੀਤੀਆਂ ਨੇ, ਜਿਹਦੇ ਵਿੱਚ ਉਹ ਸਫਲ ਵੀ ਹੋਏ। ਪਰ ਕੀ ਉਹਨਾਂ ਨੇ ਇਹ ਨਹੀਂ ਸੋਚਿਆ ਹੋਣਾ ਵੀ ਜਦੋਂ ਅਸੀਂ ਆਜ਼ਾਦ ਹੋ ਜਾਵਾਂਗੇ ਤਾਂ ਉਸ ਤੋਂ ਬਾਅਦ ਜਿਹੜਾ ਮਾਡਲ ਬਣੂਗਾ ਉਹ ਕੀ ਹੋਊਗਾ, ਵੀ ਉਹ ਕੱਟੜਪੰਥੀ ਜਿਹੜੇ ਹੋਣਗੇ ਉਹ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕਰਨਗੇ। ਇਹ ਗਲਤ ਸੀਗਾ। ਉਦੋਂ ਮਤਲਬ ਇਦਾਂ ਦੀਆਂ ਕੋਈ ਹੁਣ ਨਹੀਂ ਸੀ ਚੱਲਦੀਆਂ, ਗੱਲਾਂ ਨਹੀਂ ਸੀਗੀਆਂ। ਪਰ ਮਤਲਬ ਅਸੀਂ ਕੀ ਆ, ਅਸੀਂ ਲਿਖਾਰੀ ਆ ਜਿਹੜੇ, ਸਾਡੀ ਇਹ ਮਤਲਬ ਕਿ ਸਾਡਾ ਫਰਜ਼ ਬਣਦਾ ਵੀ ਅਸੀਂ ਸੇਧ ਦਿੰਦੇ ਹਾਂ ਲੋਕਾਂ ਨੂੰ, ਸਾਡੀਆਂ ਗੱਲਾਂ ਸੁਣਦੇ ਨੇ, ਸਮਝਦੇ ਨੇ। ਅਸੀਂ ਉਹ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੀਏ ਕਿ ਉਹ ਭਾਈਚਾਰਕ ਸਾਂਝ ਨਾਲ ਮਿਲ ਕੇ ਉਹਨਾਂ ਨੇ ਅੱਗੇ ਲੜ ਕੇ ਆਜ਼ਾਦੀ ਲਈ ਆ ਤੇ ਅਸੀਂ ਉਸ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣਾ। ਤੇ ਉਹ ਕੱਟੜਪੰਥੀਆਂ ਨੂੰ ਅਸੀਂ ਆਪਣੀਆਂ ਲਿਖਤਾਂ ਦੇ ਨਾਲ ਮੂੰਹ ਤੋੜ ਜਵਾਬ ਦੇ ਸਕਦੇ ਹਾਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਤਾਂ ਕਿ ਅਸੀਂ ਅੱਗੇ ਉਸੇ ਰੰਗਲਾ ਪੰਜਾਬ ਆਪਣਾ ਬਣਾ ਕੇ ਆਪਾਂ ਰਹਿ ਸਕੀਏ। ਤੇ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਖੁਸ਼ੀ ਦਾ ਮਾਹੌਲ ਥੋੜਾ ਕਰੀਏ ਆਪਾਂ, ਮਤਲਬ ਕਿ ਇਸ ਤੋਂ ਬਾਅਦ, ਕਿਉਂਕਿ ਸਾਰੇ ਮੈਂ ਦੋ ਚਾਰ ਤੁਹਾਨੂੰ ਥੋੜ੍ਹੇ ਚੁਟਕਲੇ ਸੁਣਾਊਂਗਾ।
ਚੂਰਨ ਦੀਆਂ ਗੋਲੀਆਂ।
ਇੱਕ ਬੰਦਾ ਨਾ ਜੀ 12 ਸਾਲ ਬਾਅਦ ਜੇਲ੍ਹ ਚੋਂ ਛੁੱਟ ਕੇ ਆਇਆ। 12 ਸਾਲ ਬਾਅਦ ਜਦੋਂ ਜੇਲ੍ਹ ਚੋਂ ਛੁੱਟ ਕੇ ਆਇਆ ਬੰਦਾ, ਤਾਂ ਉਹ ਜਿਵੇਂ ਸ਼ਾਮ ਨੂੰ 4-5 ਵਜੇ ਰਿਹਾਅ ਕਰ ਦਿੰਦੇ ਨੇ, ਉਹ ਸ਼ਾਮ ਨੂੰ 7-8 ਵਜੇ, 9 ਵਜੇ ਪਹੁੰਚਿਆ ਜਦੋਂ ਘਰੇ, ਤਾਂ ਉਹਦੇ ਘਰ ਵਾਲੀ ਬੋਲਦੀ ਆ, ਹੁਣ ਕਿੱਥੋਂ ਆਇਆ ਤੂੰ, ਇੰਨੀ ਦੇਰ ਕਿੱਥੋਂ ਆਇਆ ਦੇਰ ਨਾਲ? ਉਹ ਕਹਿੰਦਾ ਜੇਲ੍ਹ ਚੋਂ ਆਇਆ। ਕਹਿੰਦੀ ਜੇਲ੍ਹ ਚੋਂ ਤਾਂ ਤੂੰ 4-5 ਵਜੇ ਛੁੱਟ ਗਿਆ ਸੀ ਤੇ 3 ਘੰਟੇ ਦਾ ਕਿੱਥੇ ਧੱਕੇ ਖਾਈ ਜਾਂਦਾ?
ਹਾਂ।
ਉਹ ਬੰਦਾ ਨਾ ਜੀ ਇੰਨਾ ਦੁਖੀ ਹੋਇਆ ਉਹਦੀ ਗੱਲ ਸੁਣ ਕੇ, ਉਹ ਦੁਬਾਰੇ ਫਿਰ ਜੇਲ੍ਹ 'ਚ ਹੀ ਚਲਿਆ ਗਿਆ।
ਮੈਂ ਮੁੜ ਗਿਆ ਉੱਥੇ।
ਤੇਰੇ ਵਰਗਾ ਸੁਭਾਅ।
ਤੇ
ਹੂੰ।
ਜੇਲ੍ਹ।
ਉਹਨੇ ਕਿਹਾ ਇੱਥੇ ਹੀ ਚੰਗੇ ਸੀ।
ਹਾਂਜੀ, ਦੋ ਅਨਪੜ੍ਹ ਔਰਤਾਂ ਸੀਗੀਆਂ, ਗੱਲਾਂ ਕਰ ਰਹੀਆਂ ਸੀ ਆਪਸ ਦੇ ਵਿੱਚ।
ਜੇਲ੍ਹ 'ਚ ਹੀ ਚੰਗੇ। ਇੱਕ ਜੇਲ੍ਹ 'ਚ ਛੁੱਟ ਗਿਆ, ਦੂਜੀ ਜੇਲ੍ਹ 'ਚ ਆ ਵੜਿਆ ਕਹਿੰਦਾ।
ਹਾਂ, ਕਹਿੰਦਾ ਉਸੇ ਜੀ ਠੀਕ ਸੀ।
ਦੋ ਅਨਪੜ੍ਹ ਔਰਤਾਂ ਆਪਸ 'ਚ ਗੱਲਾਂ ਕਰ ਰਹੀਆਂ ਸੀ। ਇੱਕ ਬੋਲਦੀ ਆ, ਕਹਿੰਦੀ ਨਹੀਂ ਆਪਣਾ ਸਰਪੰਚ ਕਹਿੰਦੇ ਕੋਮਾ 'ਚ ਚਲਿਆ ਗਿਆ,
ਹਾਂ।
ਹੂੰ।
ਆਪਣਾ ਸਰਪੰਚ ਕੋਮਾ 'ਚ ਚਲਿਆ ਗਿਆ ਕਹਿੰਦੇ।
ਹੂੰ।
ਉਹ ਕਹਿੰਦੀ ਲੈ ਉਹ ਪੈਸੇ ਵਾਲਿਆਂ ਦਾ ਕੀ ਆ, ਕਹਿੰਦੀ ਜਿੱਥੇ ਮਰਜ਼ੀ ਜਾਣ, ਪੈਸੇ ਦੀ ਕੋਈ ਘਾਟ ਆ ਉਹਨਾਂ ਕੋਲੇ। ਕੋਈ ਸਮਝਿਆ ਵੀ ਦੇਸ਼ ਹੁੰਦਾ ਕੋਮਾ।
ਵੀ ਬੜੀ ਵਿਦੇਸ਼ ਚਲਾ ਗਿਆ ਕੋਮਾ 'ਚ, ਵੀ ਕੋਮਾ 'ਚ ਚਲਾ ਗਿਆ ਵਿਦੇਸ਼ 'ਚ।
ਤੇ ਇਦਾਂ ਹੀ ਇੱਕ ਬੰਦੇ ਆਦਮੀ ਨੇ ਜਿਹੜੇ ਮਤਲਬ ਕਿ ਜੈਂਟਸ ਨੇ ਉਹਨਾਂ ਬਾਰੇ ਆ ਵੀ ਵਿਚਾਰਾ ਆਦਮੀ ਕੀ ਕਰੇ, ਵੀ ਵਿਚਾਰਾ ਆਦਮੀ ਜੇ ਤਾਂ ਉਹਦੇ ਸਿਰ ਤੇ ਵਾਲ ਨਾ ਆਉਣ, ਘੱਟ ਹੁੰਦੇ ਨੇ ਵਾਲ ਕਈਆਂ ਦੇ, ਦਵਾਈ ਲਾਈ ਦੀ ਸੰਗਰੂਰ ਤੁਹਾਨੂੰ ਪਤਾ ਹੀ ਹੋਊਗਾ, ਪਿੱਛੇ ਕੈਂਪ ਲੱਗਿਆ ਸੀਗਾ, ਵੀ ਜੇ ਤਾਂ ਸਿਰ ਤੇ ਵਾਲ ਨਾ ਆਉਣ ਫਿਰ ਤਾਂ ਦਵਾਈ ਭਾਲਦੇ ਨੇ, ਜੇ ਸਿਰ ਤੇ ਵਾਲ ਆ ਜਾਣ, ਜੇ ਸਿਰ ਤੇ ਵਾਲ ਨਾ ਆਉਣ ਫਿਰ ਤਾਂ ਦਵਾਈ ਭਾਲਦੇ ਨੇ, ਜੇ ਵਾਲ ਆ ਜਾਣ ਫਿਰ ਨਾਈ ਭਾਲਦੇ ਨੇ,
ਇਹਨਾਂ ਕੰਘਾ ਭਾਵੇਂ
ਹਾਂ।
ਠੀਕ ਆ, ਜੇ ਫਿਰ ਚਿੱਟੇ ਹੋ ਜਾਣ ਵਾਲ ਫਿਰ ਡਾਈ ਭਾਲਦੇ ਨੇ, ਤੇ ਜਦੋਂ ਫਿਰ ਵਾਲ ਕਾਲੇ ਹੁੰਦੇ ਨੇ ਪਹਿਲਾਂ ਪਹਿਲਾਂ ਜਵਾਨੀ 'ਚ, ਉਦੋਂ ਫਿਰ ਲਗਾਈ ਭਾਲਦੇ ਨੇ।
ਨਹੀਂ ਭਾਲਦੇ ਨੇ, ਨਹੀਂ ਭਾਲਦੇ ਨੇ, ਠੀਕ ਹੈ।
ਮਤਲਬ ਸਾਰੀਆਂ ਅਵਸਥਾ ਦੇ ਵਿੱਚ ਹੀ ਉਹਨਾਂ ਨੂੰ ਲੱਭਣਾ ਹੀ ਪੈਂਦਾ ਕੁਛ ਨਾ ਕੁਛ।
ਕਾਫੀ ਦੀ ਹੁਣ
ਇੱਦਾਂ ਹੀ ਇੱਕ ਪਤੀ ਕਹਿੰਦਾ ਆਪਣੀ ਪਤਨੀ ਨੂੰ, ਪਤਨੀ ਕਹਿੰਦੀ ਸੱਚ ਪਤੀ ਨੂੰ, ਕਹਿੰਦੀ ਆਪਾਂ ਅੱਜ, ਸੌਰੀ ਪਤੀ ਕਹਿ ਰਿਹਾ ਪਤਨੀ ਨੂੰ, ਕਹਿੰਦਾ ਆਪਾਂ ਅੱਜ ਕਿਤੇ ਬਾਹਰ ਚਾਹ ਪੀਣ ਚੱਲੀਏ, ਪਤਨੀ ਨੂੰ ਕਹਿੰਦਾ। ਉਹ ਕਹਿੰਦੀ ਕਿਉਂ, ਤੁਹਾਨੂੰ ਲੱਗਦਾ ਮੈਂ ਥੱਕ ਗਈ ਚਾਹ ਬਣਾਉਂਦੀ ਬਣਾਉਂਦੀ ਜਿਹੜਾ ਤੁਸੀਂ ਘਰੋਂ ਬਾਹਰ ਜਾਣ ਨੂੰ ਕਹਿੰਦਾ? ਕਹਿੰਦਾ ਨਹੀਂ ਤੂੰ ਨਹੀਂ ਥੱਕੀ ਚਾਹ ਬਣਾ ਬਣਾ ਕੇ, ਮੈਂ ਭਾਂਡੇ ਧੋ ਧੋ ਕੇ ਥੱਕ ਗਿਆ। ਇੱਦਾਂ ਹੀ ਇਹਦੇ ਰਿਸ਼ਤੇਦਾਰ ਆਉਂਦੇ ਨੇ ਨਾ ਕਈ ਵਾਰੀ, ਦੇਖਿਆ ਬੱਚਿਆਂ ਨੂੰ ਕਹਿਣਗੇ 100-200 ਰੁਪਇਆ ਫੜਾ ਕੇ, ਲੈ ਪੁੱਤ ਚਾਕਲੇਟ ਖਾ ਲਈ, ਲੈ ਪੁੱਤ ਕੋਈ ਚੀਜ਼ ਖਾ ਲਈ, ਉਹ ਕਹਿੰਦੇ ਕਰਦੇ ਹੁੰਦੇ ਨਾ ਸਾਰੇ ਘਰਾਂ 'ਚ ਹੀ ਹੁੰਦਾ।
ਭਾਂਡੇ ਦਾ ਬਾਤ ਹੋ ਲੈਣੀ।
ਤਾਂ ਇੱਦਾਂ ਇੱਕ ਸ਼ਰਾਰਤੀ ਜਵਾਕ ਸੀ, ਉਹਦੇ ਰਿਸ਼ਤੇਦਾਰ ਆਏ, ਉਹ ਕਹਿੰਦੇ ਲੈ ਵੀ ਉਹਨੂੰ ਪੈਸੇ ਫੜਾ ਕੇ, ਕਹਿੰਦੇ ਲੈ ਵੀ ਚਾਕਲੇਟ ਖਾ ਲਈ। ਉਹ ਕਹਿੰਦਾ ਕੀ ਆ ਅੰਕਲ ਜੀ, ਕਹਿੰਦਾ ਤੁਸੀਂ ਆਈ ਵਾਰੀ ਪੈਸੇ ਦੇ ਦਿੰਦੇ ਹੋ ਚਾਕਲੇਟ ਖਾ ਲਈ, ਤੁਸੀਂ ਚਾਕਲੇਟ ਲਿਆ ਦਿਆ ਕਰੋ। ਉਹ ਕਹਿੰਦਾ ਤੂੰ ਲੈ ਲਈ। ਕਹਿੰਦਾ ਨਹੀਂ ਅੰਕਲ ਜੀ ਤੁਸੀਂ ਲਿਆ ਦਿਆ ਕਰੋ, ਇਹ ਤਾਂ ਫਿਰ ਪੈਸੇ ਗਏ, ਇਹ ਤਾਂ ਮੰਮੀ ਲੈ ਲੂਗੀ।
ਠੀਕ ਹੈ,
ਇਹਦੇ ਨਾਲ ਚੰਗਾ ਤੁਸੀਂ ਮੈਨੂੰ ਚਾਕਲੇਟ ਹੀ ਲਿਆ ਦਿਆ ਕਰੋ। ਇੱਦਾਂ ਹੀ ਇੱਕ ਬੰਦਾ ਕਹਿੰਦਾ ਆਪਣੇ ਦੋਸਤ ਨੂੰ, ਕਹਿੰਦਾ ਯਾਰ, ਕਹਿੰਦਾ ਜਦੋਂ ਵੀ ਮੈਂ ਕੋਈ ਕੰਮ ਕਰਨ ਲੱਗਦਾ ਨਾ, ਮੇਰੇ ਘਰ ਵਾਲੀ ਵਿੱਚ ਆ ਜਾਂਦੀ ਆ, ਕਹਿੰਦਾ ਉਹਦੀ ਮੇਰੇ ਗੱਲ 'ਚ ਟੰਗ ਫਸਾਉਂਦੀ ਆ, ਜਦੋਂ ਮੈਂ ਕੋਈ ਕੰਮ ਕਰਦਾ ਉਹ ਵਿੱਚ ਆ ਜਾਂਦੀ ਆ। ਉਹ ਕਹਿੰਦਾ ਫਿਰ ਤੂੰ ਐਂ ਕਰ, ਕਹਿੰਦਾ ਟਰੱਕ ਡਰਾਈਵਰੀ ਸਿੱਖ, ਕਹਿੰਦਾ ਸ਼ਾਇਦ ਤੇਰਾ ਕੰਮ ਬਣ ਜੇ।
ਐਵੇਂ ਸਾਫ ਹੋ ਜੂ ਕੰਮ।
ਸਬਰ ਤੋਂ ਬਾਅਦ ਨਾ ਜੀ ਮੂਹਰੇ ਆ ਜੂਗੀ।
ਹੈ ਜੀ, ਹਾਂ।
ਕੰਮ ਨਿਬੜੂ।
ਏਦਾਂ ਹੀ ਇੱਕ ਪਤਨੀ ਆਪਣੇ ਪਤੀ ਨੂੰ ਕਹਿੰਦੀ, ਪਹਿਲਾਂ ਮੇਰਾ ਜਿਹੜਾ ਫਿਗਰ ਸੀ ਨਾ, ਜਦੋਂ ਜਵਾਨ ਹੁੰਦੀ ਸੀ, ਮੇਰਾ ਜਿਹੜਾ ਫਿਗਰ ਸੀਗਾ, ਸਰੀਰ ਸੀਗਾ, ਪੈਪਸੀ ਦੀ ਬੋਤਲ ਵਰਗਾ ਸੀਗਾ, ਜਿਵੇਂ ਪੈਪਸੀ ਦੀ ਬੋਤਲ ਹੁੰਦੀ ਆ ਉਹੋ ਜਿਹਾ ਸੀਗਾ। ਉਹ ਕਹਿੰਦਾ ਤੂੰ ਤਾਂ ਹੁਣ ਵੀ ਪੈਪਸੀ ਦੀ ਬੋਤਲ ਵਰਗੀ ਹੋਈ ਆ। ਉਹ ਕਹਿੰਦੀ ਉਹ ਕਿਵੇਂ? ਬੜੀ ਖੁਸ਼ ਹੋਈ, ਕਹਿੰਦੀ ਮੈਨੂੰ ਤਾਂ ਉਹੀ ਜਿਹੀ ਲੱਗਦੀ ਆ। ਉਹਨੇ ਕਹਿੰਦਾ ਨਹੀਂ, ਪਹਿਲਾਂ ਤਾਂ ਤੂੰ 300 ਗ੍ਰਾਮ ਵਾਲੀ ਪੈਪਸੀ ਸੀ, ਹੁਣ 2 ਲੀਟਰ ਵਾਲੀ।
ਇਹ ਤਾਂ ਪੈਪਸੀ ਦੀ ਬੋਤਲ।
ਤਾਂ ਇੱਦਾਂ ਇੱਕ ਅਧਿਆਪਕ ਬੱਚਿਆਂ ਨੂੰ ਕਹਿੰਦਾ, ਬੱਚਿਓ, ਜੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਸੱਚੇ ਮਨ ਦੇ ਨਾਲ, ਤਾਂ ਫਿਰ ਸਾਡੀ ਨਾ ਉਹ ਅਰਦਾਸ ਜ਼ਰੂਰ ਪੂਰੀ ਹੁੰਦੀ ਆ। ਬੱਚਿਓ, ਜੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਸੱਚੇ ਮਨ ਦੇ ਨਾਲ, ਤਾਂ ਉਹ ਸਾਡੀ ਜ਼ਰੂਰ ਪੂਰੀ ਹੁੰਦੀ ਆ। ਇੱਕ ਬੱਚਾ ਸ਼ਰਾਰਤੀ ਜਿਹਾ ਉੱਠ ਕੇ ਖੜਾ ਕਰਕੇ ਕਹਿੰਦਾ, ਮਾਸਟਰ ਜੀ, ਇਹ ਝੂਠੀ ਗੱਲ ਆ, ਜੇ ਕਹਿੰਦਾ ਪੂਰੀ ਹੋਣੀ ਹੁੰਦੀ ਆ, ਤੁਸੀਂ ਅੱਜ ਮੇਰੇ ਸਰ ਨਾ ਹੁੰਦੇ, ਤੁਸੀਂ ਅੱਜ ਮੇਰੇ ਸਰ ਨਾ ਹੁੰਦੇ, ਤੁਸੀਂ ਮੇਰੇ ਸਹੁਰਾ ਸਾਹਿਬ ਹੁੰਦੇ।
ਮੁਲਾਜ਼ਮ ਨਿਭਾਉਣ ਆਏ ਹੋਣਗੇ।
ਇੱਕ ਕਹਿੰਦੇ ਵੀ ਫਿਰ ਇੱਕ ਆਦਮੀ ਆ ਨਾ, ਉਹ ਜਿਹੜਾ ਕੋਈ ਵੀ ਬੰਦਾ ਮਤਲਬ ਕਿਸੇ ਵੀ ਮੁਸੀਬਤ ਚੋਂ ਨਿਕਲ ਸਕਦਾ, ਵੱਡੀ ਤੋਂ ਵੱਡੀ ਚੋਂ ਨਿਕਲ ਸਕਦਾ ਬੰਦਾ, ਹਿੰਮਤ ਨਾਲ ਕਿਸੇ ਵੀ ਮੁਸੀਬਤ ਚੋਂ ਨਿਕਲ ਸਕਦਾ, ਪਰ ਉਹ ਜਿੱਧਰ ਉਹਦੇ ਘਰ ਵਾਲੀ ਪੋਚਾ ਮਾਰਦੀ ਉੱਧਰ ਦੀ ਨਹੀਂ ਨਿਕਲ ਸਕਦਾ।
ਸਹੀ ਗੱਲ ਹੈ।
ਏਦਾਂ ਹੀ ਇੱਕ ਪਤਨੀ ਪੁੱਛਦੀ, ਕਹਿੰਦੀ ਬਾਬਾ ਜੀ, ਮੇਰੇ ਤੇ ਪਤੀ ਦੇ ਵਿੱਚ ਨਾ ਪਿਆਰ ਘਟਦਾ ਜਾ ਰਿਹਾ, ਕਹਿੰਦੀ ਕੋਈ ਉਪਾਅ ਦੱਸੋ। ਮੇਰੇ ਤੇ ਮੇਰੇ ਪਤੀ ਦੇ ਵਿੱਚ ਕਹਿੰਦੀ ਉਹ ਪਿਆਰ ਘਟਦਾ ਜਾ ਰਿਹਾ, ਉਪਾਅ ਦੱਸੋ। ਕਹਿੰਦਾ ਬੀਬੀ, ਤੂੰ ਐਂ ਕਰ, ਸ਼ਨੀਵਾਰ ਤੇ ਐਤਵਾਰ ਨੂੰ ਨਾ WhatsApp, Facebook ਤੇ ਮੋਬਾਈਲ ਘੱਟੋ ਘੱਟ ਚਲਾਇਆ ਕਰ, ਪਿਆਰ ਵੱਧ ਜੂਗਾ। ਏਦਾਂ ਹੀ ਇੱਕ ਹੋਰ ਆ, ਲੋਕੀ ਤੁਹਾਨੂੰ ਪਤਾ ਕਿਹੜੇ ਮਿੱਠਾ ਘੱਟ ਖਾਂਦੇ ਨੇ, ਮੈਨੂੰ ਜਿੱਥੇ ਵੀ ਜਾਣਗੇ, ਇੱਕ ਚਾਹ ਫਿੱਕੀ, ਮੈਨੂੰ ਚਾਹ ਫਿੱਕੀ ਬਣਾਇਓ, ਕਰਦੇ ਹੁੰਦੇ ਨਾ ਕਈ ਵਾਰੀ ਸੁਣਿਆ ਹੋਊਗਾ। ਉਹ ਕਹਿੰਦੇ ਮਹਿਮਾਨ ਵੀ ਅੱਜ ਕੱਲ੍ਹ ਇਹੋ ਜਿਹੇ ਨੇ, ਜੇ ਤਾਂ ਮਠਿਆਈਆਂ ਰੱਖੀਆਂ ਹੋਣਗੀਆਂ ਤਾਂ ਸਾਰੀਆਂ ਖਾ ਲੈਣਗੇ, ਪਰ ਚਾਹ ਫਿੱਕੀ ਹੋਈ ਪੀਣੀ ਆ, ਚਾਹ ਫਿੱਕੀ ਹੋਈ ਪੀਣੀ ਆ। ਤੇ ਇੱਕ ਹੈਗਾ ਵੀ ਜੇ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ, ਜੇ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ, ਇਹਦਾ ਮਤਲਬ ਜ਼ਰੂਰੀ ਨਹੀਂ ਤੁਸੀਂ ਆਪਸ 'ਚ ਦੁਸ਼ਮਣ ਹੋਵੇ ਜਾਂ ਤੁਹਾਡਾ ਉਹ ਦੁਸ਼ਮਣੀ ਹੋਵੇ। ਜੇ ਤੁਹਾਡੇ ਵਿਚਾਰ ਨਹੀਂ ਮਿਲਦੇ, ਉਹ ਤੁਹਾਡੀ ਪਤਨੀ ਵੀ ਹੋ ਸਕਦੀ ਆ।
ਤੂੰ ਨਾ ਘਰ ਦੇ ਪਰਦੇ ਖੋਲ।
ਇਹ ਤਾਂ ਖੋਲਣੇ ਹੀ ਪੈਣਗੇ ਜੀ ਹੁਣ।
ਦੁੱਖ ਫਰੋਲ ਰਿਹਾ।
ਇੱਕ ਪਤੀ ਫਿਰ ਲਾਸਟ ਦੇ ਵਿੱਚ ਆ ਜੀ, ਇੱਕ ਪਤੀ ਆਪਣੀ ਪਤਨੀ ਨੂੰ ਕਹਿੰਦਾ, ਤੂੰ ਮੇਰੀ ਜੇਬ ਚੋਂ ਪੈਸੇ ਕੱਢੇ ਆ? ਉਹ ਕਹਿੰਦੀ ਹਾਂ, ਥੋੜੀ ਜਿਹੀ ਜ਼ਰੂਰਤ ਸੀਗੀ, ਮੈਂ ਕੱਢ ਲਏ। ਉਹ ਕਹਿੰਦਾ ਤੂੰ ਮੈਨੂੰ ਪੁੱਛ ਨਹੀਂ ਸੀ ਸਕਦੀ? ਮੈਂ ਕਿਹੜਾ ਤੈਨੂੰ ਜਵਾਬ ਦਿੰਦਾ। ਉਹ ਕਹਿੰਦੀ ਫਿਰ ਇਹਦਾ ਮਤਲਬ ਹੁਣ ਮੈਂ ਸਾਰੀ ਉਮਰ ਆਤਮ ਨਿਰਭਰ ਨਹੀਂ ਬਣਨਾ? ਮੈਂ ਆਤਮ ਨਿਰਭਰ ਵੀ ਤਾਂ ਬਣਨਾ ਹੁਣ।
Thank you ਜੀ।
ਵਾਹ ਜੀ ਵਾਹ, ਕਿਆ ਕਮਾਲ ਹੈ।
ਵਧੀਆ।